ਕੋਈ ਇੰਨਾ ਭਾਵੁਕ ਨਹੀਂ ਹੁੰਦਾ, ਤੁਸੀਂ ਭਾਵੁਕ ਹੋ ਰਹੇ ਹੋ, ਪਰ ਬਹੁਤ ਚੰਗੀ ਗੱਲ ਆ। ਇਹ ਦਿਨ ਹੁੰਦੇ ਹੀ ਭਾਵੁਕ ਹੋਣ ਲਈ ਆ। ਲਓ ਸਰਦਾਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਬਹੁਤ ਬਹੁਤ ਮੁਬਾਰਕਾਂ ਦੋਨਾਂ ਪਰਿਵਾਰਾਂ ਨੂੰ। ਆਹ ਜਿਹੜੀ ਜਗ੍ਹਾ ਹੈ ਨਾ ਥੋੜੀ ਥੋੜੀ, ਆਹ ਸੋਫੇ ਚੁਕਾ ਦਈਏ ਇੱਥੋਂ ਆਪਾਂ। ਹੈਲੋ ਜੀ, ਹੈਲੋ। ਆਹ ਸੋਫੇ ਚੁਕਾ ਦਈਏ ਤੇ ਥੋੜਾ ਜਿਹਾ ਖੁੱਲ ਕੇ ਨੱਚੀਏ। ਇੱਕ ਹੋਰ ਗੀਤ ਲਾਈਏ। ਆਹ ਛਤਰੀ ਪਾਸੇ ਕਰਿਓ, ਦਰਬਾਰੀ ਲਾਓ। ਸੂਟ ਚੱਕਵੇਂ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਫੋਨ ਵਾਰ ਵਾਰ ਫਿਰਾਂ ਵੇ ਮੈਂ ਚੁੰਮਦੀ, ਭੇਜੀ ਤੂੰ ਜਦੋਂ ਹਾਂ ਲਿਖ ਕੇ। ਵੇ ਮੈਂ ਸੋਹਣਿਆ ਬਣਾ ਕੇ ਪਾਲੀ ਕੰਗਣੀ, ਵੇ ਤੇਰਾ ਮੇਰਾ। ਓ ਸੋਹਣਿਆ ਬਣਾ ਕੇ ਪਾਲੀ ਕੰਗਣੀ, ਸੋਹਣਿਆ ਬਣਾ ਕੇ ਪਾਲੀ ਕੰਗਣੀ।